ਮੈਂ ਆਪਣੇ ਵੀਰ ਨੂੰ ਸਾਰਾ ਕੁਝ ਅੱਜ ਦੱਸਣਾ ਜਿੱਦਾਂ ਮੇਰੇ ਨਾਲ ਇਹਨੇ ਕੀਤੀ। ਮੈਂ ਐਵੇਂ ਪਰਦੇ ਪਾਉਂਦੀ ਰਹਿਨੀ ਇਹਦੇ ਤੇ ਵੀ ਚੱਲ ਮੈਂ ਵੀਰ ਨੂੰ ਕੀ ਦੱਸਣਾ, ਇਹਨੂੰ ਗੁੱਸੇ ਹੋਊਗਾ, ਇਹਨੂੰ ਮਾਰੂਗਾ, ਪਰ ਅੱਜ ਮੈਂ ਆਪਣੇ ਵੀਰ ਨੂੰ ਸਾਰਾ ਕੁਝ ਦੱਸਣਾ, ਸਾਰਾ ਦੱਸਣਾ ਮੈਨੂੰ ਇਹ ਇਦਾਂ ਕਰਦੀ, ਇਦਾਂ ਮੇਥੋਂ ਕੰਮ ਕਰਾਉਂਦੀਆਂ, ਇਦਾਂ ਇਹ ਕਰਦੀਆਂ। ਮੈਂ ਸਾਰਾ ਕੁਝ ਦੱਸੂ ਆਪਣੇ ਵੀਰ ਨੂੰ ਮੈਂ ਅੱਜ। ਬੇਸ਼ੱਕ ਇਹਨੂੰ ਵੇਖੀ ਘਰੋਂ ਕੱਢਦਾ ਕਿੱਦਾਂ ਗੁੱਟਣੀ ਜੀ ਤੋਂ ਫੜ ਕੇ ਇਹਨੂੰ। ਏਦਾਂ ਮੈਨੂੰ ਮੈਨੂੰ ਟੌਰਚਰ ਕਰਦੀ ਇਹ। ਇੰਨਾ ਮਾਰਿਆ ਕਿ ਇੱਕ ਗੰਦੀ ਜਿਹੀ ਲਿਪਸਟਿਕ ਹੀ ਲਾ ਲਈ, ਸੜੀ ਜੀ ਗੰਦੀ ਜਿਹੀ ਲਿਪਸਟਿਕ ਪਿੱਛੇ ਕਿੰਨਾ ਮਾਰਿਆ ਮੈਨੂੰ ਇਹਨੇ।
ਲੈ ਕਰਮ, ਹਜੇ ਵੀ ਰੋਈ ਜਾਂਦਾ ਹੀ ਆ?
ਭਾਬੀ ਮਾਰਿਆ ਬੜਾ ਮੈਨੂੰ ਉਹਨੇ।
ਚੱਲ ਕੋਈ ਨਹੀਂ, ਉਹਨੂੰ ਮੈਂ ਸਮਝਾਉਂਗੀ, ਚੱਲ ਚੁੱਪ ਕਰ ਤੂੰ। ਹੈਂ, ਆਵੇ ਤੂੰ ਆਨੀ ਨਾਨੀ ਕੋਲ ਜਾਣਾ, ਆਵੇ ਮੈਂ ਤੇਰੇ ਵਾਸਤੇ ਸੂਟ ਲਿਆਂਦਾ, ਆਵੇ ਸੋਹਣਾ ਵਾ।
ਹਾਂ ਭਾਬੀ, ਬੜਾ ਸੋਹਣਾ ਸੂਟ ਆ ਮੇਰਾ।
ਆਵੇ ਮੈਂ ਏਡਾ ਮਹਿੰਗਾ ਸੂਟ ਲਿਆਂਦਾ ਵਾ। ਚੱਲ ਤੂੰ ਵੀ ਨਾ ਨਾ ਬਹੁਤੀਆਂ ਖਰਾਬੀਆਂ ਕਰਿਆ ਕਰ, ਮੈਂ ਉਹਨੂੰ ਸਮਝਾਉਂਗੀ, ਕੋਈ ਨਹੀਂ, ਨਹੀਂ ਤੈਨੂੰ ਮਾਰਦੀ। ਹੁਣ ਨਾ ਤੂੰ ਨਾ ਨਾ ਕਿਸੇ ਕੋ ਵੀ ਲਵੀਂ।
ਭਾਬ ਲਿਪਸਟਿਕ ਹੀ ਲਾਈ ਮਾੜੀ ਜੀ, ਮੈਨੂੰ ਮੇਰਾ ਜੀ ਕਰ ਆਇਆ, ਮੈਂ ਕਿਹਾ ਭਾਬੀ ਕਿੱਡੀ ਸੋਹਣੀ ਲੱਗਣ ਡਈ ਲਾ ਕੇ।
ਨਹੀਂ ਲਾਈ ਦੀਆਂ, ਜਿੰਨੇ ਚਿਰ ਏਦਾਂ ਦੇ ਹੁੰਦੇ ਕੁਆਰਾ ਧੀ ਪੁੱਤ ਨਹੀਂ ਲਾਉਂਦਾ ਜਵਾਨ ਦੀ ਪੁੱਤ।
ਫਿਰ ਭਾਬ ਭਾਬੀ ਪਿਆਰ ਨਾਲ ਵੀ ਸਮਝਾ ਸਕਦੀ ਸੀ, ਉਹਨੇ ਤੇ ਮੈਨੂੰ ਆਉਂਦਿਆਂ ਸਾਰ ਹੀ ਮਾਰਨ ਡੈ ਪਈ ਆ।
ਤੇ ਕੋਈ ਨੀ, ਉਹਨਾਂ ਮੈਂ ਕਰੂੰ ਗੱਲ, ਉਹ ਤਾਂ ਤੈਨੂੰ ਪਤਾ ਥੋੜੀ ਜਿਹੀ ਹੈਗੀ ਆ ਕੱਬੇ ਸੁਭਾਅ ਦੀ, ਥੋੜੇ ਜਿਹਾ ਮੈਂ ਆਖੂੰਗੀ ਨਾ ਕਰਿਆ ਕਰ, ਤੂੰ ਵੀ ਨਾ ਉਹਦੀਆਂ ਸਮਾਨ ਛੇੜਿਆ ਕਰ। ਜੇ ਕਿਤੇ ਛੇੜਨਾ ਤਾਂ ਤੂੰ ਥੋੜਾ ਬਹੁਤਾ ਜੇ ਕੋਈ ਲਾਉਣਾ ਹੁੰਦਾ ਮੈਂ ਤੈਨੂੰ ਆਪੇ ਦੇ ਦਿੰਨੀ ਆਪਣੀ ਅਲਮਾਰੀ ਚੋਂ।
ਮੈਂ ਨੀ ਫੇਰ ਮੈਂ ਨੀ ਹੁਣ ਲਾਉਂਦੀ, ਮੈਂ ਇਹਦੀ ਇਹਦੇ ਅੰਦਰ ਹੀ ਨਹੀਂ ਵੜਿਆ ਕਰਨਾ।
ਆਵੇ ਸੋਹਣਾ ਵਾ।
ਬੜਾ ਸੋਹਣਾ ਸੂਟ ਵਾ ਮੇਰਾ।
ਆਹੋ, ਤੇ ਇਹਨੂੰ ਮੈਂ ਉਹਨੂੰ ਦੇ ਕੇ ਆਊਂ, ਗੁਆਂਢੀਆਂ ਕੁੜੀ ਨੇ ਸੀ ਦੇਣਾ ਵਾ, ਤੇ ਫਿਰ ਤੈਨੂੰ ਮੈਂ ਮਿਲਾ ਲਿਆਉਂਗੀ ਨਾਨੀ ਕੋਲੋਂ।
ਆ ਮੈਂ ਫਿਰ ਠੀਕ ਆ, ਠੀਕ ਆ।
ਤੇ ਚੱਲ ਕੋਈ ਨੀ, ਤੂੰ ਨਾ ਰਾਤ ਨੂੰ ਨਾ ਨਾ ਲਵੀਂ ਕਿਸੇ ਕੋ ਵੀ, ਵੀਰ ਕਾ ਤੇ ਕੋ ਨਾ ਉਹਦੇ ਕੋ ਨਾ, ਉਹ ਘਰ ਖਰਾਬ ਹੋਊਗਾ, ਤੈਨੂੰ ਪਤਾ ਘਰ ਤੇ ਤੇਰੇ ਭਰਾਵਾਂ ਦੇ ਹੀ ਨੇ।
ਮੈਨੂੰ ਮੈਂ ਤੇ ਇੰਨਾ ਚਿਰ ਵੇਲੋ ਕਿੰਨਾ ਟਾਈਮ ਹੋ ਗਿਆ ਉਹ ਸੋਚਦੀ ਨੂੰ ਵੀ ਚੱਲ ਨਾ ਦੱਸਾਂ ਨਾ ਦੱਸਾਂ, ਫਿਰ ਜੇ ਇੰਨਾ ਜ਼ਿਆਦਾ ਮੇਰੇ ਨਾਲ ਕਰਦੀ ਫਿਰ ਮੈਂ ਇੱਕ ਦਿਨ ਦੱਸ ਹੀ ਦੇਣਾ ਉਹਨੂੰ।
ਗਲਤੀ ਤੇਰੀ ਵੀ ਹੈ ਕਰਮੋ, ਨਹੀਂ ਲਿਪਸਟਿਕ ਤੇ ਵੀਰ ਕੀ ਆਖਣਗੇ, ਤੂੰ ਆਹ ਕੰਮ ਕਰਨੀ, ਜੇ ਤੂੰ ਦੱਸੇਂਗੀ ਤੈਨੂੰ ਨਾ ਆਖਣਗੇ ਕੁਛ। ਤੂੰ ਕੀ ਕਵੇਂਗੀ ਮੈਂ ਲਿਪਸਟਿਕ ਲਾਉਣ ਨਹੀਂ ਹਾਂ? ਹੈਂ, ਦੱਸਣਾ ਨੀਗਾ, ਕੋਈ ਨੀਗਾ। ਫਿਰ ਐਵੇਂ ਉਹ ਸ਼ਰਾਬ ਪੀ ਕੇ ਕਹਿ ਦੇਣਗੇ, ਲੜਨਗੇ ਤੇ ਫਿਰ ਕੀ ਕਲੇ ਪਊਗੀ ਆਪਣੇ ਘਰ। ਤੂੰ ਤੇ ਸਿਆਣੀ ਐ।
ਠੀਕ ਆ, ਨਹੀਂ ਦੱਸਦੀ।
ਕੰਮ ਕਰ ਲਿਆ ਸਾਰੇ ਡੰਗਰਾਂ ਦਾ, ਪੱਠੇ ਪੁੱਠੇ ਪਾਏ ਉਹਨਾਂ ਨੇ ਚਾਰਾ?
ਹਾਂ ਸਾਰਾ ਕਰ ਲਿਆ, ਸਬਜ਼ੀ ਲੱਗੀ ਧਰਨ ਹੁਣ।
ਕੀ ਬਣਾਉਣ ਲੱਗੀ ਆ?
ਰਾਜਮਾ ਭਿਓਏ ਆ।
ਚਲ ਕੋਈ ਨੀ, ਮੈਂ ਤੇਰੇ ਨਾਲ ਕਰਾ ਦੇਣੀ ਤੜਕਾ ਤੁੜਕਾ। ਚਲ ਹੁਣ ਨਾ ਤੂੰ ਦੁਖੀ ਨਾ ਰੋ ਨਾ ਐਵੇਂ, ਇਹਦਾ ਫਿਰ ਮੇਰੇ ਦਿਲ ਨੂੰ ਵੀ ਹੋਰ ਤਰ੍ਹਾਂ ਹੁੰਦਾ ਵਾ।
ਠੀਕ ਆ।
ਹੈਂ, ਕੋਈ ਨੀ, ਉਹ ਏਦਾਂ ਨੀ, ਉਹ ਮਾੜਾ ਜਿਹਾ ਉਹਨੂੰ ਆ ਜਾਂਦਾ ਗੁੱਸਾ, ਉਹਨੂੰ ਗੁੱਸਾ ਆ ਗਿਆ ਨਾ ਵੀ ਤੂੰ ਮਗਰ ਨਿਆਣਾ ਵੀ ਨਾਲ ਲੱਗਾ ਤੇਰੇ, ਸਮਾਨ ਮਹਿੰਗਾ ਬੜਾ ਆਉਂਦਾ, ਤੂੰ ਐਵੇਂ ਨਾ ਕਰਿਆ ਕਰ। ਆ ਵੇ ਸੂਟ ਪਸੰਦ ਆ ਤੇ ਤੇਰਾ ਮੈਂ ਸੀਪਣਾ ਦੇ ਕੇ ਆਉਂਗੀ।
ਨਹੀਂ ਸੂਟ ਬੜਾ ਸੋਹਣਾ ਮੇਰਾ, ਸੀਪਣਾ ਦੇ ਦੇ, ਮੈਂ ਪਾ ਕੇ ਜਾਊਂਗੀ।
ਆਹੋ, ਮੈਂ ਤੇਰਾ ਸਵਾ ਕੇ ਲਿਆਉਂਗੀ, ਮੈਂ ਤੈਨੂੰ ਮੈਂ ਸਵਾ ਦਿੰਨੀ ਆ।
ਠੀਕ ਠੀਕ, ਮੈਂ ਫਿਰ ਸਬਜ਼ੀ ਧਰ ਲਾਂ।
ਤੇ ਆਹੋ, ਸਬਜ਼ੀ ਬਣਾ ਤੂੰ ਚੀਰ, ਤੇ ਮੈਂ ਨਾਲ ਤੇਰੇ ਲਵਾਉਣੀ ਤੜਕਾ, ਬਾਅਦ ਤੂੰ ਡੰਗਰਾਂ ਦਾ ਵੀ ਕਰਨਾ ਵਾ।
ਚੰਗਾ, ਨਹੀਂ ਮੈਂ ਕਰ ਲੂੰ, ਮੈਂ ਪਹਿਲਾਂ ਸਬਜ਼ੀ ਬਣਾ ਲਵਾਂ।
ਆਹੋ ਆਹੋ, ਉਹ ਮੇਰੇ ਖਿਆਲ ਗਈ, ਉਹ ਤੇ ਘੁੰਮਣ ਗਈ ਹੈ ਪ੍ਰੀਤ ਬਾਹਰ।
ਜਿੱਥੇ ਮਰਜ਼ੀ ਜਾਵੇ, ਮੈਂ ਇਹਨੂੰ ਤਾਂ ਇੰਨਾ ਮਾਰਿਆ ਉਹਨੇ, ਜਿੱਥੇ ਮਰਜ਼ੀ ਦਫਾ ਹੋਵੇ। ਮੈਂ ਤੇ ਸਬਜ਼ੀ ਧਰ ਕੇ ਮੈਂ ਨੀ ਭਾਬੀ ਕਦ ਨੂੰ ਉਹਨੂੰ ਰੋਟੀ ਫੜਾਉਣੀ, ਫਿਰ ਨਾ ਮੈਨੂੰ ਆਖੀ।
ਕਿ ਕੋਈ ਨੀ ਗਾ, ਮੈਂ ਉਹਨੂੰ ਫੜਾ ਦੂੰਗੀ।
ਹਾਂ।
ਚੱਲ ਕੋਈ ਨੀ ਗਾ, ਤੂੰ ਵੀ ਨਾ ਕਰਿਆ ਕਰ, ਗੁੱਸਾ ਨਾ ਕਰਿਆ ਕਰ ਬਾਹਲਾ, ਇਹਨੇ ਕੰਮੇ ਆਉਣਾ ਵੇਖੀ। ਬਸ ਤੂੰ ਇੱਥੇ ਹੀ ਆਇਆ ਕਰਨਾ ਭੱਜ ਭੱਜ ਕੇ।
ਤੇ ਮੇਰੀ ਕਿਹੜੀ ਹੋਰ ਜਗ੍ਹਾ ਵਾ? ਤੇ ਜੇ ਚੰਗੇ ਭਾਬੀ ਮਾਵਾਂ ਵਾਂਗੂ ਬਣ ਕੇ ਰਹਿਣ ਤੇ ਮੈਂ ਇੱਥੇ ਹੀ ਆਉਣਾ, ਮੇਰੀ ਕਿਹੜਾ ਕੋਈ ਹੋਰ ਜਗ੍ਹਾ ਹੈਗੀ ਹੈ?
ਉਹੀ ਨਾ ਫਿਰ ਚੱਲ ਕੋਈ ਨੀ ਜੇ ਉਹਦੇ ਕੋਲ ਹੋ ਜਾਂਦੀ। ਵੀ ਜੇ ਕੋਈ ਨੀ ਉਹਦੇ ਕੋਲ ਹੋ ਜਾਂਦੀ ਮਾੜੀ ਚੰਗੀ, ਕੋਈ ਨੀ, ਭਰਜਾਈਆਂ ਮਾਵਾਂ ਵਰਗੀਆਂ ਹੁੰਦੀਆਂ, ਕੋਈ ਨੀ ਮਾੜਾ ਮੋਟਾ ਨੋਕ ਝੋਕ ਹੋ ਜਾਂਦੀ ਹੈ। ਹੈਂ, ਤੂੰ ਨਾ ਕਰਿਆ ਕਰ ਏਦਾਂ, ਚੱਲ ਕੰਮ ਉਹਨਾਂ ਵੀ ਦੇ ਤੇ ਨਾ ਲਾ, ਤੂੰ ਕਰ ਸਬਜੀ ਸੁਬਜੀ ਚੀਰ, ਮੈਂ ਨਾਲ ਚਰਾਉਣੀ ਤੇਰੇ।
ਠੀਕ। ਠੀਕ ਆ।
ਉਹਨੇ ਵੀ ਮੈਨੂੰ ਪਤਾ ਥੋੜਾ ਜਿਹਾ ਜ਼ਿਆਦਾ ਹੀ ਕਰਤਾ, ਚੱਲ ਕਾਹਨੂੰ ਮਾਰਨਾ ਸੀ।
ਭਾਬੀ, ਮੈਂ ਇੱਥੇ ਕਰਦਾ ਰੱਖੀ ਹੋਈ।
ਹਾਂ ਵੀ ਪਈਆਂ ਤਾਂ ਕਰਦਾ। ਗੰਢੇ ਅੰਦਰ ਨਾ ਚੀਰੀ, ਬਾਹਰ ਚੀਰੀ ਚੰਗਾ, ਮੈਂ ਵੀ ਆਉਂਦੀ ਲਾ ਕੇ ਬਾਹਰ, ਉੱਥੇ ਚੀਰੀ ਬਾਹਰ, ਇੱਕ ਕੱਟਣ ਆਊਗੀ ਨਿਆਣੇ ਦੇ ਉੱਪਰ ਪੈਂਦੀ ਅੱਖਾਂ 'ਚ।
ਠੀਕ ਆ,
ਏਸੀ ਆਵਾਜ਼ ਖਿੱਚ ਲੈਂਦਾ ਵਾ। ਤੂੰ ਚੀਰ, ਮੈਂ ਵੀ ਤੇ ਨਾਲ ਆਉਂਦੀ।
ਠੀਕ। ਠੀਕ। ਵੀਰੇ, ਮੇਰੀ ਗੱਲ ਸੁਣੀ।
ਹੂੰ, ਕੀ ਗੱਲ ਭੈਣ?
ਭਾਬੀ ਕਿੱਥੇ ਗਈ? ਭਾਬੀ ਕਿੱਥੇ ਗਈ ਹੈ?
ਉਹ ਤੇ ਨਿਆਣਿਆਂ ਦੇ ਕੱਪੜੇ ਲੈਣ ਗਈ ਖਰੇ ਮੇਰੇ ਹਿਸਾਬ।
ਆਹੋ, ਤੇ ਮੈਂ ਨਾ ਤੇਰੇ ਨਾਲ ਇੱਕ ਗੱਲ ਕਰਨੀ ਸੀ, ਮੈਂ ਵੀ ਉਹਨੂੰ ਕਿਹਾ ਮੈਨੂੰ ਸੂਟ ਲਿਆ ਦੇ ਤੇ ਮੈਨੂੰ ਅੱਗੋਂ ਬੜਾ ਕੁਛ ਬੋਲੀ, ਆਂਦੀ ਤੇਰੇ ਨਿਆਣਿਆਂ ਜੋਗੇ ਪੈਸੇ ਆ, ਤੇਰੇ ਜੋਗੇ ਨੀ ਪੈਸੇ ਹੈਗੇ, ਤੂੰ ਸੂਟ ਲੈ ਤੈਨੂੰ ਚਾਹੀਦੇ ਆ, ਬੜਾ ਕੁਛ ਬੋਲੀ, ਨਾਲੇ ਮੈਨੂੰ ਮਾਰਿਆ ਵੀ ਆ। ਵੀਰੇ, ਮੇਰੇ ਕੋਲ ਕੰਮ ਬੜਾ ਕਰਾਉਂਦੀਆਂ ਈ। ਮੈਂ ਤੈਨੂੰ ਕਦੀ ਨੀ ਦੱਸਿਆਗਾ ਤੇ ਮੈਨੂੰ ਕੁੱਟਦੀਆਂ ਮਾਰਦੀਆਂ ਤੇ ਕੰਮ ਵੀ ਸਾਰਾ ਦਿਨ ਮੈਨੂੰ ਡਾਹ ਛੱਡਦੀਆਂ ਤੇ ਆਪ ਬੈਠੀਆਂ ਰਹਿੰਦੀਆਂ ਮੰਜੇ ਤੇ।
ਤੇ ਮੈਨੂੰ ਤੇ ਕਹਿਣ ਡਈ ਮੈਂ ਕਰਦੀ ਸਾਰਾ ਕੰਮ ਤੇ।
ਉਹ ਜਦੋਂ ਤੁਸੀਂ ਘਰੇ ਆ ਜਾਂਦੇ ਜੇ ਨਾ, ਉਦੋਂ ਆਪ ਕਰਨ ਲੱਗ ਪੈਂਦੀਆਂ ਵੀ ਵਿਖਾਉਂਦੀਆਂ ਵਾ ਵੀ ਚੱਲ ਇਹ ਆਖਣਗੇ ਵੀ ਇਹ ਤਾਂ ਬੜਾ ਕਰਦੀ, ਤੇ ਤੁਸੀਂ ਜਦੋਂ ਬਾਹਰ ਚਲ ਜਾਂਦੇ ਫਿਰ ਮੈਨੂੰ ਡਾਉਂਦੀਆਂ ਕੰਮ ਕਰਨ ਵੀ ਚੱਲ ਹੁਣ ਉਹ ਬਾਹਰ ਚਲ ਗਏ, ਉਹ ਕਿਹੜਾ ਵੇਂਦੇ। ਮੈਂ ਤੈਨੂੰ ਕਦੀ ਨਹੀਂ ਦੱਸਿਆ, ਪਰ ਨਹੀਂ ਹੁਣ ਮੈਨੂੰ ਮਾਰਦੀਆਂ ਬੜਾ, ਹੁਣ ਮੈਨੂੰ ਗੁੱਸਾ ਚੜਿਆ, ਫਿਰ ਮੈਂ ਕਿਹਾ ਅੱਜ ਮੈਂ ਵੀਰ ਨੂੰ ਦੱਸਣਾ ਹੀ ਦੱਸਣਾ ਵੀ ਮੈਨੂੰ ਏਦਾਂ ਕਰਦੀਆਂ ਮੇਰੇ ਨਾਲ ਇਹ।
ਤੂੰ ਮਰੇੜੀ ਉਹਨਾਂ ਤੇ ਮਾਰਿਆ ਕਰ ਹਾਂ ਗਾੜੀ ਤੂੰ ਵੀ ਦੋ ਰੱਖ।
ਮੈਂ ਇਹਨਾਂ ਦੇ ਕੀ ਮਾਰਨੀ, ਤੂੰ ਇਹਨਾਂ ਨੂੰ ਸਮਝਾ ਮੈਨੂੰ ਮਾਰਿਆ ਨਾ ਕਰਨ। ਮੈਂ ਇਹਨਾਂ ਨੂੰ ਕੀ ਆਨੀ, ਨਾਲੇ ਤੇ ਮੈਂ ਇਹਨਾਂ ਨੂੰ ਰੋਟੀ ਪਾਣੀ ਪਕਾ ਕੇ ਸਾਰਾ ਦਿੰਨੀ ਆ, ਨਾਲੇ ਡੰਗਰਾਂ ਦਾ ਵੀ ਕਰਦੀ ਤੇ ਤਾਂ ਵੀ ਮੇਰੇ ਦੁਆਲੇ ਹੋਈਆਂ ਰਹਿੰਦੀਆਂ ਆ। ਦੂਜੀ ਤੇ ਜ਼ਿਆਦਾ ਹੀ ਹੋਈ ਰਹਿੰਦੀ ਆ ਨਾ, ਤੇਰੇ ਵਾਲੀ ਤੇ ਜ਼ਿਆਦਾ ਹੀ ਮੇਰੇ ਦੁਆਲੇ ਹੋਈ ਰਹਿੰਦੀ, ਤੇ ਦੂਜੀ ਤੇ ਫਿਰ ਵੀ ਮੇਰਾ ਮਾੜਾ ਮੋਟਾ ਕਰਦੀ।
ਕੋਈ ਨਹੀਂ, ਮੈਂ ਆਉਂਦਾ ਕਰਦਾ ਗੱਲ ਇਹਨਾਂ, ਮੈਨੂੰ ਹੋਰ ਹੀ ਮਾਰੀ ਜਾਂਦੀ ਤੇ ਇੱਥੇ ਹੋਰ ਕੰਮ ਕਰਦੀ।
ਇਹ ਝੂਠ ਬੜੇ ਮਾਰਦੀ ਹੈ, ਜਦੋਂ ਤੇ ਵੇਖ ਲੈਂਦੀਆਂ ਨਾ ਵੀ ਇਹ ਤੂੰ ਆ ਗਿਆ ਵਾ, ਫਿਰ ਇਹਨੇ ਉਸੇ ਵੇਲੇ ਆਪ ਕੰਮ ਕਰਨ ਬਹਿ ਜਾਂਦੀਆਂ ਤੇ ਮੈਨੂੰ ਬਹਾ ਦਿੰਦੀਆਂ ਵੀ ਇਹ ਐਂ ਲੱਗੇ ਵੀ ਇਹ ਇਹ ਬੜਾ ਕਰਦੀ ਇਹਨਾਂ ਨਾਲ, ਪਰ ਨਹੀਂ, ਇਹ ਬਹੁਤ ਮੇਰੇ ਨਾਲ ਕਰਦੀ। ਮੈਂ ਹੁਣ ਸੂਟ ਹੀ ਮੰਗ ਲਿਆ, ਮੈਨੂੰ ਵੀਹ ਵੀਹ ਗੱਲਾਂ ਕੀਤੀਆਂ, ਨਾਲੇ ਮੇਰੀ ਗੁੱਤ ਪੁੱਟੀ, ਨਾਲੇ ਮੈਨੂੰ ਮਾਰਿਆ ਉਹਨੇ।
ਨਹੀਂ ਕੋਈ ਨਹੀਂ, ਸੂਟ ਤੂੰ ਆਪ ਜਾ ਕੇ ਲੈ ਆਈ, ਆਪਾਂ ਚੱਲ ਜਾਂਗੇ। ਮੈਂ ਕਰਦਾ ਇਹਨਾਂ ਗੱਲ, ਆਉਂਦੀ ਨਾ ਇਹ ਪ੍ਰਧਾਨ ਬਣੀ ਆ ਜਿਹੜੀ।
ਹਾਂ, ਤੂੰ ਮੈਂ ਆਪਾਂ ਮੈਨੂੰ ਸੂਟ ਬਣਾ ਕੇ ਦੇ ਮੈਂ। ਹਾਂ, ਹੁਣ ਆਉਂਦੇ ਤੇ ਵੀਰ ਇਹਨੂੰ ਕਹਿ ਮੈਨੂੰ ਮਾਰਿਆ ਮੂਰਿਆ ਨਾ ਕਰੇ, ਮੈਂ ਨਾਲੇ ਮੈਂ ਕੰਮ ਕਰਦੀ ਨਾਲੇ ਮੈਨੂੰ ਮਾਰਦੀ।
ਨਹੀਂ, ਇਹਨੂੰ ਘੁਮਾਉਣੇ ਮਾੜਾ ਜਿਹਾ ਗੁੱਤਨੀ ਜੀ ਇਹਦੀ। ਚੱਲ ਕੋਈ ਨਹੀਂ, ਮੈਂ ਨਾ ਅੱਡੇ ਤੋਂ ਆਵਾਂ ਮਾੜਾ ਜਿਹਾ, ਫਿਰ ਕਰਦੇ ਗੱਲ ਵਿਹਲੇ ਹੋ ਕੇ। ਹੂੰ।
ਆਹੋ ਚੱਲ, ਨਹੀਂ ਮੈਨੂੰ ਮਾਰਿਆ ਨਾ ਕਰਨ, ਹੋਰ ਨੀ ਕੋਈ ਵੀ ਗੱਲ, ਕੰਮ ਤੇ ਚੱਲ ਮੈਂ ਕਰੀ ਜਾਨੀ।
ਨਹੀਂ ਨਹੀਂ, ਮਾਰਨਾ ਕਿਉਂ ਇਹਨਾਂ ਦੀ, ਦੱਸਦੇ ਇਹਨਾਂ ਨੂੰ, ਆ ਲੈਣ ਦੇ ਮਾੜਾ ਜਿਹਾ।
ਚੱਲ ਵੇਖੀ ਹੁਣ ਆਪੇ ਵੀਰ ਦੱਸੂ ਪਤਾ।
ਆਣ ਆਂਦੇ ਮੈਨੂੰ ਅੱਡੇ ਤੋਂ ਹੋ ਗਏ, ਫਿਰ ਕਰਦੇ ਗੱਲ।
ਠੀਕ ਆ।
ਲੈ ਗਰਮੀ ਬਹੁਤ ਆ। ਪਤਾ ਨੀ ਕਿੱਥੇ ਅੱਪੜੀਆਂ ਦੋਵੇਂ ਜਾਣੀਆਂ ਪੱਖਾ ਚੱਲ ਛੱਡ ਕੇ। ਕੰਮੋ, ਪਾਣੀ ਲੈ ਕੇ ਆ ਮੇਰੇ ਲਈ ਠੰਡਾ। ਪਤਾ ਨੀ ਕਿੱਥੇ ਵੜੀ ਰਹਿੰਦੀ ਦੂਜੀ ਵੀ, ਪਤਾ ਨੀ ਕਿੱਥੇ ਵੜੀ। ਕੰਮੋ।
ਆ ਗਈ ਪ੍ਰੀਤ?
ਹਾਂ ਦੀਦੀ, ਪਾਣੀ ਲਿਆਓ ਘੁੱਟ, ਬਹੁਤ ਗਰਮੀ ਆ।
ਪਾਣੀ ਚ ਪਾਣੀ ਲਿਆ ਕੇ ਦਿੰਨੀ ਆ ਪਾਣੀ ਤੇ ਤੈਨੂੰ ਪਤਾ ਨਹੀਂ ਇੱਥੇ ਹੋਣੀ ਆ।
ਕਿੱਥੇ ਉਹ ਕਿੱਥੇ ਵੜੀ ਏ? ਬੜੀ ਗਰਮੀ ਲੱਗਦੀ ਬਾਹਰ ਤੇ ਕੋਈ ਬਾਹਰ ਨਹੀਂ ਜਾਣ ਦੀ, ਇੰਨੀ ਗਰਮੀ ਆ। ਓ ਮਾਈ ਗॉड, ਏਸੀ ਔਨ ਕਰੋ ਨਾਲੇ, ਬੜੀ ਗਰਮੀ ਲੱਗਦੀ ਜੋ ਬਾਹਰ ਤੇ ਅੱਗ ਹੀ ਵਰਨ ਦਈ ਕਿਤੇ।
ਗਰਮੀ ਤੇ ਬਹੁਤ ਆ ਤੇਰੀ, ਗਰਮੀ ਤੇ ਹੋਰ ਤੇਰੀ ਬਣਨੀ ਅਜੇ।
ਕਿਉਂ?
ਕਰਮੋ ਨੂੰ ਤੇ ਮੈਂ ਆਖਿਆ ਬਾਹਲਾ ਜ਼ਿਆਦਾ ਨਾ ਕਿਹਾ ਕਰ, ਉਹਦੇ ਭਰਾਵਾਂ ਨੂੰ ਪਤਾ ਲੱਗ ਗਿਆ ਤੇ ਆਪਾਂ ਨੂੰ ਕਹਿਣਗੇ। ਉਹਨੂੰ ਪਤਾ ਲੱਗ ਗਿਆ ਨਾ, ਦੱਸਤੀਆਂ ਸਾਰੀਆਂ ਗੱਲਾਂ ਅੱਜ।
ਕਿਹਨੂੰ ਦੱਸਿਆ?
ਉਹਨੇ ਸਾਰਾ ਕੁਝ ਦੱਸਤਾ ਹੀ ਉਹਨੂੰ ਬਚਿੱਤਰ ਨੂੰ।
ਕਿਹਨੂੰ ਦੱਸਤਾ ਏ? ਆ ਨੀ ਮੈਂ ਮਰ ਜਾਣੀ, ਮੈਂ ਤੇ ਇਸੇ ਗੱਲ ਤੋਂ ਡਰ।
ਹੈਂ, ਮੈਂ ਤੇ ਬਥੇਰਾ ਕੂੜੀਆਂ ਵੱਟੀਆਂ ਤੇ ਉਹ ਨਹੀਂ, ਉਹ ਆਂਦੀ ਅੱਜ ਮੈਂ ਦੱਸ ਕੇ ਹੀ ਰਹਿਣਾ। ਤੇ ਤੈਨੂੰ ਵੀ ਮੈਂ ਆਖਿਆ ਵਾ ਨਾ ਕਰਿਆ ਕਰ ਪ੍ਰੀਤ, ਇੰਨਾ ਨਾ ਕਰਿਆ ਕਰ ਉਹਦੇ ਨਾਲ।
ਦੀਦੀ, ਮੈਂ ਤੇਰੇ ਸਾਹਮਣੇ ਕੀ ਕਿਹਾ? ਥੋੜੀ ਇੱਕ ਮਾੜੀ ਜੀ ਗੱਲ ਕਰਤੀ ਵੇਲਾ ਬਹੁਤ ਲੂਤੀ ਫੂਕ ਆ ਕਿਤੇ ਇਹ ਅੰਨ।
ਬਹੁਤ ਗਰਮੀ ਉਹ, ਹੁਣ ਤੂੰ ਬਚ ਕੇ ਰਵੀਂ। ਉਹ ਤਾਂ ਬਹੁਤ ਗਰਮ ਤੁਰਿਆ ਫਿਰਦਾ, ਉਹਨੇ ਸਾਰਾ ਕੁਝ ਦੱਸਿਆ ਵੀ ਇਹਨੇ ਮੇਰੇ ਵਾਲ ਪੁੱਟੇ ਨੇ, ਇਸ ਤਰ੍ਹਾਂ ਕੀਤਾ।
ਤੂੰ ਮੇਰੀ ਸਪੋਰਟ ਕਰਦੀ ਆ ਮਾੜੀ ਮੋਟੀ, ਤੂੰ ਕਵੇਂ ਵੀ ਨਹੀਂ ਕੁਛ ਕਿਹਾ।
ਮੈਂ ਤੇ ਕਿਹਾ ਬਥੇਰਾ, ਮੈਂ ਹੀ ਉਹ ਕਰੀ ਜਾਂਦੀ, ਉਹਨੇ ਮਾੜਾ ਜਿਹਾ ਝਿੜਕਿਆ, ਮੈਂ ਕਿਹਾ ਆਪਣੀ ਗਲਤੀ ਨਹੀਂ ਦੱਸਦੀ। ਮੈਂ ਤੈਨੂੰ ਕਿਹਾ ਸੀ ਵੀ ਇਹਨੇ ਲਿਪਸਟਿਕਾਂ ਲਾਈਆਂ, ਮੈਂ ਕਿਹਾ
ਤੇਰੇ ਸਾਹਮਣੇ ਵੇਲਾ ਦੀਦੀ ਸਮਾਨ ਖਰਾਬ ਕਰਨ ਦੀ ਤੇ ਮੈਂ ਤਾਂ ਹੀ ਕਿਹਾ, ਉਦਾਂ ਮੈਂ ਕਿੰਨਾ ਕੁ ਉਹਨੂੰ ਗੁੱਸੇ ਹੁੰਨੀ ਕਿਤੇ।
ਤੇ ਮੈਂ ਤਾਂ ਆਖਿਆ ਵੀ ਇਹਨੇ ਲਿਪਸਟਿਕ ਲਾਈ ਤੇ ਉਹਨੇ ਤਾਂ ਮਾੜਾ ਜਿਹਾ ਕਿਹਾ, ਮੈਂ ਤੇ ਬਥੇਰਾ ਕਿਹਾ ਵਾ।
ਹੂੰ।
ਤੇ ਤੂੰ ਵੀ ਕੁਝ ਜ਼ਿਆਦਾ ਹੀ ਉਹਨੂੰ ਮਾਰਤਾ ਨਾ, ਮੈਂ ਵੀ ਤੇ ਉਹਦੇ ਵਾਲ ਵੂਲ ਪੁੱਟੇ ਤੇ ਚੁੱਪ ਨਹੀਂ ਕਰਦੀ ਸੀ ਤੇ।
ਮੈਂ ਪੁੱਛਾਂ ਫਿਰ, ਪੁੱਛਦੀ ਜਾ ਕੇ ਕੀ ਆਂਦਾ, ਕਿੱਦਾਂ ਬੋਲਦਾ ਵਾ।
ਆਹੋ ਉਹੀ ਨਾ ਵੀ ਕੀ ਕਹਿੰਦਾ ਵਾ ਉਹਨੂੰ ਵੀ ਹੈ ਬਹੁਤ ਗਰਮੀ,
ਹਾਂ, ਮੈਨੂੰ ਫੋਨ ਵੀ ਨਹੀਂ ਇਹਨੇ ਪਿੱਛੇ ਕੀਤਾ, ਅੱਗੇ ਤੇ ਮੈਨੂੰ ਫੋਨ ਕਰਦਾ ਹੁੰਦਾ ਕਿੱਥੇ ਆ ਗਈ ਕਿੱਥੇ, ਅੱਜ ਤੇ ਫੋਨ ਵੀ ਨਹੀਂ ਕੀਤਾ ਮੈਨੂੰ।
ਤਾਂ ਹੀ ਫਿਰ ਉਹਨੂੰ ਗਰਮੀ ਬੜੀ ਚੜੀ, ਬਹੁਤ ਗਰਮ ਹੋਇਆ। ਮੈਂ ਤੇ ਆਖਿਆ ਵੀ ਇਹਦੇ ਪਿੱਛੇ ਨਾ ਲੱਗ, ਮੈਂ ਤੇ ਉਹਨੂੰ ਬਥੇਰਾ ਗੁੱਸੇ ਹੋਈ ਆ ਵੀ ਤੂੰ ਘਰ ਪ- ਖਰਾਬ ਕਰ ਦੇਂਗੀ ਤੇਰੀਆਂ ਭਰਜਾਈਆਂ ਦਾ ਘਰ।
ਜਿਹੜੀ ਗੱਲ ਦਾ ਡਰ ਹੀ ਉਹ ਹੋ ਗਈ ਆ ਨਾ। ਆਪਾਂ ਅੱਗੇ ਡਰਦੀਆਂ ਵੀ ਇਹਨਾਂ ਨੂੰ ਨਾ ਪਤਾ ਲੱਗ ਜੇ ਵੀ ਆਪਾਂ ਇਹਦੇ ਕੋਲ ਕੰਮ ਕਰਾਉਂਦੀਆਂ ਝਿੜਕਦੀਆਂ, ਤੇ ਉਹ ਗੱਲ ਹੋ ਗਈ। ਇਹਨੂੰ ਕੱਲੀ ਨੂੰ ਛੱਡਣਾ ਹੀ ਨਹੀਂ ਤੂੰ।
ਤੇ ਉਹ ਉਹਨੂੰ ਆਖਣ ਕੋਈ ਲੋੜ ਨਹੀਂ ਤੈਨੂੰ ਕੰਮ ਕਰਨ ਦੀ, ਆਪੇ ਕਰਨਗੇ। ਸਾਰਾ ਦੱਸੇ ਵੀ ਮੇਰੇ ਤੋਂ ਕੰਮ ਕਰਾਉਂਦੀਆਂ, ਡੰਗਰਾਂ ਦਾ ਵੀ ਕਰਾਉਂਦੀਆਂ ਤੇ ਆਪ ਬੈਠੀਆਂ ਰਹਿੰਦੀਆਂ ਏਸੀ ਥੱਲੇ ਜਦੋਂ ਤੁਸੀਂ ਬਾਹਰ ਚੱਲ ਜਾਂਦੇ ਆ।
ਤੂੰ ਇਹਨੂੰ ਕੱਲੀ ਨੂੰ ਛੱਡਣਾ ਨਹੀਂ, ਤੈਨੂੰ ਪਤਾ ਤਾਂ ਹੈਗਾ ਘਰੋਂ ਗਈ ਆ।
ਹੁਣ ਮੈਨੂੰ ਕਿਤੇ ਜਦੋਂ ਬਹਿ ਗਈ ਬਥੇਰੀਆਂ ਕੁੜੀਆਂ ਵੱਟੀਆਂ, ਫਿਰ ਨਹੀਂ ਆਖੇ ਲੱਗੀ ਮੇਰੀ। ਹੂੰ ਤੇ ਹੁਣ ਤੇ ਮੈਨੂੰ ਤੇ ਆਪ ਡਰ ਆ ਤੇ ਮੈਂ ਕਿਹਾ ਸਗੋਂ ਏਦਾਂ ਹੀ।
ਮੈਨੂੰ ਤੇ ਆਉਂਦੀ ਨੇ ਟੈਨਸ਼ਨ ਲਾਤੀ ਤੂੰ ਤੇ ਮੈਨੂੰ ਕਦੀ ਕਦੇ ਸਾਹ ਵੀ ਨਹੀਂ ਲੈਣ ਦਿੱਤਾ ਕਿਤੇ।
ਕੀ ਭੋਰਾ ਲਿਪਸਟਿਕ ਲਾ ਲਈ ਸੀ ਤੂੰ ਵੀ ਉਹਦੇ ਐ ਵਾਲ ਪੁੱਟੇ ਜਿਵੇਂ ਪਤਾ ਨਹੀਂ ਕੀ ਕੀ ਭੋਰਾ ਲਿਪਸਟਿਕ ਲਾ ਲਈ।
ਦੀਦੀ, ਇੰਨੀਆਂ ਮਹਿੰਗੀਆਂ ਲਿਪਸਟਿਕਾਂ ਨਹੀਂ ਆਉਂਦੀਆਂ, ਬੜੀਆਂ ਮਹਿੰਗਾਈ ਹੋ ਗਈ ਆ।
ਚੱਲ ਛੱਡ ਪਰੇ, ਹੁਣ ਮੈਂ ਕੀ ਕਰਾਂ, ਮੈਨੂੰ ਤੇ ਆਪ ਬੜੀ ਟੈਨਸ਼ਨ ਲੱਗੀ।
ਇੱਕ ਤਾਂ ਵੰਨ ਸਵੰਨੇ ਲਿਪਸਟਿਕ ਲਾਉਣੀ ਤੇ ਲਿਪਸਟਿਕ ਖਰਾਬ ਹੁੰਦੀ ਆ।
ਹੁੰਦਾ ਤੇ ਹੈ ਵਾ, ਤੇ ਹੁਣ ਉਹਨੂੰ ਨਹੀਂ ਚੱਲ ਪਤਾ ਕਮਲੀ ਨੂੰ, ਉਹਨੂੰ ਤਾਂ ਮੈਂ ਬਥੇਰਾ ਆਖਿਆ ਵਾ।
ਹੁਣ ਵਿਆਹੀਏ ਤੇ ਗਲੋਂ ਲਾਈਏ, ਇਹਨੇ ਤੇ ਬਹੁਤ ਪਵਾੜੇ ਦੀ ਜੜ ਆ ਇਹ ਤੇ ਆਪਣੇ ਘਰ ਨੂੰ ਲਾਈਏ ਗਲੋਂ ਕਿਤੇ, ਇਹ ਤੇ ਬਹੁਤ ਲੜਾਈਆਂ ਪਾਉਣ ਲੱਗ ਗਈ।
ਗਲੋਂ ਲਾ ਕੇ ਤੇ ਕੰਮ ਕਿੱਦਾਂ ਕਰਨਾ ਆਪਾਂ ਬਾਅਦ ਚ।
ਹੋਰ ਇਹਨੂੰ ਇੱਥੇ ਬਿਠਾ ਛੱਡਣਾ ਹੀ ਸਾਰੀ ਉਮਰ।
ਹਜੇ ਨਹੀਂ ਦਸ ਸਾਲ ਕਿਤੇ ਵੀ ਵਿਆਹੁਣੀ, ਦਸ ਸਾਲ ਰੱਖਾਂਗੇ, ਜੀ ਲੱਗਣਾ ਉਹਦੇ ਬਿਨਾਂ ਮਗਰੋਂ ਬਾਅਦ ਚ।
ਹੈਂ, ਘਰ ਭਰਿਆ ਭਰਿਆ ਰਹਿੰਦਾ।
ਕਿੱਥੇ ਆ ਹੁਣ, ਕਿੱਥੇ ਆ? ਤਰਲੇ ਤੁਰਲੇ ਕੱਢਾਂ ਮੈਂ ਇਹਦੇ ਸ਼ਾਇਦ।
ਪਤਾ ਨਹੀਂ ਕਿੱਥੇ ਆ, ਵੇਹਨੀ ਆ ਉਹਨੂੰ, ਉਹਨੂੰ ਮਨਾਵੇਂਗੀ ਕਰਮੋ ਉਹਨੂੰ ਤੇ ਫੇਰ ਹੀ ਗੱਲ ਬਣਨੀ।
ਜਾ ਵੇਖ, ਦੱਸ ਮੈਨੂੰ ਕਿੱਥੇ, ਮੈਂ ਮਾੜੇ ਮੋਟੇ ਤਰਲੇ ਤੁਰਲੇ ਕੱਢਾਂ ਸੋ ਝੂਠੇ ਸੱਚੇ ਜੇ।
ਹੈ ਨੀ ਕਰਮੋ? ਵੇਖ ਕੇ ਆਉਣੀ ਹੈਗੀ ਕਿੱਥੇ ਆ।
ਬੜੀ ਅੰਤਰੀ ਹੈ, ਮੈਂ ਤੇ ਅੱਗੇ ਡਰਦੀ ਆ ਇਸ ਗੱਲ ਤੋਂ। ਉਹ ਗੱਲ ਹੋ ਗਈ, ਟੈਨਸ਼ਨ ਹੀ ਲਾਤੀ। ਆਉਂਦੀ ਨੀ, ਨਾ ਕੋਈ ਚਾਹ ਨਾ ਕੋਈ ਪਾਣੀ ਮੈਨੂੰ ਦਿੱਤਾ ਤੇ ਆਉਂਦੀ ਨੇ ਟੈਨਸ਼ਨ ਲਾ ਕੇ ਰੱਖਤੀ। ਬਹੁਤ ਟੈਨਸ਼ਨ ਲੱਗੀ ਮੈਨੂੰ ਤੇ ਕਿਤੇ।
ਹੈ ਨੀ ਪ੍ਰੀਤ, ਉਹ ਨੀ ਉਹ ਆਉਂਦੀ, ਉਹ ਤੇ ਬੈਠੀ ਰੁੱਸ ਗਈ, ਉਹ ਤੇ ਗਾੜੀਆਂ ਚਾਰ ਸੁਣਾਉਂਦੀ ਹੁਣ।
ਹਾਂ, ਹਾਏ ਨੀ ਮੈਂ ਮਰ ਜਾ।
ਉਹਦੇ ਕੋਲ ਤੂੰ ਜਾ ਕੇ ਤੇ ਗੱਲ ਹੱਥ ਪੱਲਾ ਜੋੜ ਦੇ ਜੇ ਕੋ ਮੰਨਦੀ ਆ।
ਕਿੱਥੇ ਬੈਠੀ, ਕਿੱਥੇ ਹੈ?
ਵੇ ਇੱਧਰ ਪਰਲੇ ਅੰਦਰ ਬੈਠੀ, ਬਚਿੱਤਰ ਬਾਹਰ ਹੀ ਅਜੇ ਖੇਤਾਂ ਨੂੰ ਗਏ ਆ।
ਤੇ ਬਚਿੱਤਰ ਕਿੱਥੇ ਹੈ? ਚੱਲ ਨੀ ਚੱਲੀਏ, ਮੈਨੂੰ ਤੇ ਬੜਾ ਹੀ ਡਰ ਲੱਗਣ ਦਿਆ ਈ ਕਿਤੇ।
ਮੈਂ ਤੇ ਆਪ ਤੇ ਮੈਂ ਤੇ ਆਖਣ ਦੀ, ਮੈਂ ਤੇ ਜਿਉਂ ਤੂੰ ਗਈ ਮੈਂ ਵੀ ਤੈਨੂੰ ਫੋਨ ਲਾਇਆ, ਫੋਨ ਲਾਉਂਦੀ ਰਹੀ, ਤੇਰਾ ਫੋਨ ਹੀ ਨਹੀਂ ਲੱਗਾ।
ਤੂੰ ਮੈਨੂੰ ਫੋਨ ਕਰਕੇ ਦੱਸ ਦਿੰਦੀ ਤੇ ਮੈਂ ਉਦੋਂ ਦੀ ਆ ਜਾਂਦੀ।
ਮੈਂ ਤੇ ਬਥੇਰਾ ਫੋਨ ਲਾਇਆ ਤੇਰਾ।
ਜਾ ਪਰੇ, ਮੈਨੂੰ ਤੇ ਬਹੁਤ ਟੈਨਸ਼ਨ ਲੱਗੀ ਹੁਣ ਇਹਦੇ ਮੈਂ ਕੀ ਹੱਥ ਪੱਲੇ ਜੋੜਾਂ ਇਹਦੇ ਗਾੜੀ।
ਆ ਵੀ ਬੈਠੀ ਮਨਾ
ਅੰਮਾ, ਕੀ ਹੋਇਆ? ਮੈਂ ਕੀ ਤੈਨੂੰ ਫੱਟ ਮਾਰਤਾ? ਤੂੰ ਦਵਾ ਦਵਾ ਉਹਨੂੰ ਦੱਸਤਾ ਹੈ। ਐਦਾਂ ਥੋੜੀ ਘਰ ਘਰ ਚੱਲਦੇ, ਏਦਾਂ ਨਿੱਕੀਆਂ ਨਿੱਕੀਆਂ ਗੱਲਾਂ ਦੱਸਣ ਲੱਗੇ ਤੇ ਫਿਰ ਤੇ ਲੜਾਈਆਂ ਵੱਧਦੀਆਂ। ਤੂੰ ਸੋਚ ਸਮ
ਤੁਹਾਨੂੰ ਪਹਿਲਾਂ ਇਸ ਗੱਲ ਦੀ ਨਾ ਇਹ ਵੀ ਨਿੱਕੀ ਨਿੱਕੀ ਦਾ ਘਰ ਨਹੀਂ ਚੱਲਦੇ। ਬਥੇਰਾ ਤੁਸੀਂ ਮੈਨੂੰ ਟੌਰਚਰ ਕੀਤਾ, ਬਥੇਰੀਆਂ ਤੁਸੀਂ ਮੈਨੂੰ ਗੱਲਾਂ ਕੀਤੀਆਂ। ਮੈਂ ਆਪਣੇ ਭਰਾ ਨੂੰ ਸਾਰਾ ਕੁਝ ਦੱਸ ਦਿੱਤਾ। ਉਹਨੇ ਮੈਨੂੰ ਇਹ ਗੱਲ ਕਹੀ ਹੈ ਵੀ ਜੇ ਤੂੰ ਕੰਮ ਕੀਤਾ, ਜੇ ਤੂੰ ਹੱਥ ਵੀ ਕੰਮ ਨੂੰ ਲਾਇਆ ਤਾਂ ਤੇਰੇ ਮੇਰੇ ਕੋਲ ਬੁਰਾ ਕੋਈ ਨਹੀਂ ਹੈਗਾ ਈ। ਮੈਂ ਅੱਜ ਤੇਰੀ ਵੇਖ ਭਾਬੀ ਰੇਲ ਕਿੱਦਾਂ ਬਣਦੀ, ਮੈਂ ਤੇਰਾ ਬੜਾ ਲਿਹਾਜ਼ ਕੀਤਾ, ਪਰ ਜੇ ਆ ਭਾਬੀ ਚੁੱਪ ਕਰਾ, ਮੈਂ ਤੁਹਾਡੀਆਂ ਬਥੇਰੀਆਂ ਸੁਣ ਲਈਆਂ, ਹੁਣ ਨਹੀਂ ਮੈਂ ਤੁਹਾਡੀਆਂ ਸੁਣਨੀਆਂ।
ਲੈ ਦੱਸ ਕਰਮੋ, ਘਰੇ ਕੰਮ ਤੇ ਕਰਨਾ ਹੀ ਪੈਂਦਾ ਮਾੜਾ ਜਿਹਾ।
ਮੈਂ ਤੁਹਾਡੀਆਂ ਦੱਸ ਦਿੱਤਾ, ਬੇਸ਼ੱਕ ਮੈਨੂੰ ਘਰੋਂ ਕੱਢ ਦਿਓ, ਬੇਸ਼ੱਕ ਮੈਨੂੰ ਰੋਟੀ ਨਾ ਦਿਓ, ਮੈਂ ਹੁਣ ਤੁਹਾਡੇ ਤੁਹਾਡੀਆਂ ਗੱਲਾਂ ਨਹੀਂ ਸੁਣਨੀਆਂ।
ਨਾ ਕਰ।
ਬਥੇਰਾ ਤੁਸੀਂ ਮੈਨੂੰ ਖੋਤਿਆਂ ਵਾਂਗੂ ਕੰਮ ਕਰਾ ਕਰਾ, ਡੰਗਰਾਂ 'ਚ ਕੰਮ ਕਰਾ ਕਰਾ।
ਵੇਖ ਮੈਂ ਦੱਸਿਆ, ਜੇ ਮੈਂ ਤੇਰੇ ਭਰਾਵਾਂ ਨੂੰ ਦੱਸਾਂ ਤੇ ਹੈ ਵੀ ਇਹ ਏਦਾਂ ਕਹਿੰਦੀ ਇਹਨੂੰ ਵਿਆਹ ਦਾ ਚਾਅ, ਤੇ ਫਿਰ ਵੇਖੀ ਤੈਨੂੰ ਕਿੱਦਾਂ ਵੜਦੇ।
ਮੈਂ ਤੇ ਹਜੇ ਵੀਰ ਨੂੰ ਵੀ ਬਾਹਰ ਫੋਨ ਕਰਨਾ, ਮੈਂ ਤੁਹਾਡੀਆਂ ਵੀ ਦੱਸਣੀਆਂ। ਮੈਂ ਹਜੇ ਵੀਰ ਨੂੰ ਵੀ ਫੋਨ ਕਰਨਾ ਬਾਹਰ, ਤੁਸੀਂ ਮੈਨੂੰ ਬਹੁਤ ਕਰਦਾ ਵਾ।
ਵੇਖ ਲੋ, ਨਿੱਕੀ ਜਿਹੀ ਗੱਲ ਤੋਂ ਕਿੱਡਾ ਵੱਡਾ ਰੱਟਾ ਪਾ ਕੇ ਤੇ ਰੱਖਤਾ।
ਨਿੱਕੀ ਜੀ ਗੱਲ ਨਹੀਂ ਭਾਬੀ, ਮੇਰੇ ਵਾਸਤੇ ਇਹ ਤੁਹਾਡੇ ਵਾਸਤੇ ਨਿੱਕੀ ਹੋਊਗੀ, ਮੇਰੇ ਵਾਸਤੇ ਨਿੱਕੀ ਥੋੜੀ।
ਤੂੰ ਮੈਨੂੰ ਪੁੱਛ ਹੀ ਲੈਂਦੀ ਓ, ਮੈਂ ਤੇ ਤੋਂ ਸੌਰੀ ਫੀਲ ਕਰ ਲੈਂਦੀ।
ਸੌਰੀ ਤੁਸੀਂ ਕਿੱਥੇ ਫੀਲ ਕਰਦੇ ਜੀ? ਇੰਨੇ ਚਿਰ ਦੀ ਨਾ ਕੀਤੀ ਜੋ ਮੰਮੀ ਏਦਾਂ ਆਈ ਤੇ ਹੁਣ ਤੁਸੀਂ ਸੌਰੀ ਫੀਲ ਕਰਨ ਦਈਆਂ ਜੇ। ਮੈਂ ਤੁਸੀਂ ਮੈਂ ਤੁਸੀਂ ਮੈਨੂੰ ਮਜਬੂਰ ਕਰਤਾ ਇਸ ਕੰਮ ਲਈ।
ਤੂੰ ਮੈਨੂੰ ਪੁੱਛ ਹੀ ਲਾ ਵੀ ਮੈਂ ਉਹਨੂੰ ਦੱਸਣ ਲੱਗੀ ਆਂ।
ਮੈਂ ਨਹੀਂ ਸੀ ਚਾਹੁੰਦੀ ਵੀ ਮੇਰੀਆਂ
ਤੇ ਲੈ
ਉਹਦਾ ਤੇ ਅੱਗੇ ਨੀ
ਭਰਜਾਈਆਂ।
ਤੇਰੇ ਭਰਾਵਾਂ ਦਾ ਘਰ ਖਰਾਬ ਹੋਊ, ਉਹਨੂੰ ਪੀ ਕੇ ਕੁਛ ਕਹੂਗਾ, ਉਹ ਘਰ ਛੱਡ ਜੂ ਤੇ ਫਿਰ ਤੂੰ ਹੈ ਫਿਰ ਤੂੰ ਹੀ ਰੋਣਾ ਅੱਖਾਂ 'ਚ ਘਸੁੰਨ ਦੇ ਕੇ।
ਸੁਭਾਅ ਚੰਗਾ,
ਮੈਂ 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 ਨਹੀਂ ਚਾਹੁੰਦੀ, ਮੈਂ ਨਹੀਂ ਚਾਹੁੰਦੀ ਵੀ ਤੁਹਾਡਾ ਘਰ ਖਰਾਬ ਹੋਵੇ, ਪਰ ਮੇਰਾ ਵੀ ਸੋਚਣਾ ਜੇ ਤੁਸੀਂ ਚੌਵੀ ਘੰਟੇ ਹੀ ਮੈਨੂੰ ਲੱਗੀਆਂ ਰਹਿੰਦੀਆਂ ਜੀ।
ਭਰਜਾਈਆਂ ਹੀ ਕੰਮੇ ਆਉਣੀਆਂ ਵਾ।
ਜੇ ਮੈਂ ਲੰਮੇ ਪੈਣ ਨੂੰ ਆਣੀ, ਤੁਸੀਂ ਮੈਨੂੰ ਲੰਮੇ ਨਹੀਂ ਪੈਣ ਦਿੰਦੀਆਂ।
ਫਿਰ ਕਸੂਰ ਤੇ ਕਰਮੋਂ ਵਿੱਚ ਤੇਰਾ ਵੀ ਹੈ, ਮੈਂ ਤੈਨੂੰ ਕੱਖ ਨਹੀਂ ਕਿਹਾ, ਮੈਂ ਸਗੋਂ ਉਹਨੂੰ ਕਿਹਾ, ਕਸੂਰ ਤੇ ਤੇਰਾ ਵੀ ਸੀ।
ਨਹੀਂ, ਮੇਰਾ ਕਾਹਦਾ ਕਸੂਰ? ਮੇਰਾ ਕਾਹਦਾ ਕਸੂਰ?
ਲਿਪਸਟਿਕਾਂ ਥੋੜੀ ਲਾਉਂਦੀਆਂ ਕੁਆਰੀਆਂ ਧੀਆਂ ਪੁੱਤ ਨਹੀਂ ਲਾਉਂਦੀ।
ਤਾਂ ਮੰਨਿਆ ਮੈਂ ਗਲ, ਮੈਂ ਵੀਰ ਨੂੰ ਦੱਸਿਆ ਮੇਥੋਂ ਇਹ ਗਲਤੀ ਹੋਈ ਆ, ਤੇ ਵੀਰ ਨੇ ਕੁਛ ਨਹੀਂ ਮੈਨੂੰ ਕਿਹਾਗਾ।
ਅੱਗੇ ਉਹਦਾ ਸੁਭਾਅ ਗਰਮ ਹੈ, ਇਹਨੇ ਉਹਨੂੰ ਦੱਸਤਾ।
ਨਹੀਂ, ਏਸੀ ਵਾਲੇ ਅੰਦਰ ਤੁਸੀਂ ਸੌਂਦੀਆਂ ਤੇ ਜੇ ਮੈਂ ਏਸੀ ਵਾਲੇ ਅੰਦਰ ਸੌਣ ਨੂੰ ਕਹਿ ਦਿੰਦੀ ਤੇ ਤੁਹਾਨੂੰ ਦੋਵਾਂ ਨੂੰ ਬਿਮਾਰੀ ਪੈ ਜਾਂਦੀ।
ਵੀ ਲੈ ਦੱਸ ਤੂੰ ਅ- ਏਸੀਆਂ 'ਚ ਹੀ ਸੌਣਾ ਬਾਅਦ 'ਚ।
ਮੈਂ ਮੇਰੀ ਜਾਨ ਨਹੀਂ ਹੈਗੀ, ਮੈਂ ਖੋਤੀ, ਮੈਨੂੰ ਮਾਂ ਨੇ ਨਹੀਂ ਜੰਮਿਆ। ਜੇ ਮੈਂ ਆਖ ਦਿੰਦੀ ਭਾਬੀ ਮੈਂ ਘੜੀ ਲੰਮੇ ਪੈਣਾ, ਨਹੀਂ ਕਿਤੇ ਨਹੀਂ ਲੰਮੇ ਪੈਣਾ, ਕੰਮ ਕਰੋ, ਕਿਤੇ ਨਹੀਂ ਲੰਮੇ ਪੈਣਾ, ਅਗਲੇ ਘਰ ਨਹੀਂ ਜਾਣਾ। ਜਦੋਂ ਅਗਲੇ ਘਰ ਭਾਬੀ ਜਾਊਂਗੀ ਵੇਖੀ ਜਾਊਗੀ। ਤੁਸੀਂ ਤੇ ਪਹਿਲਾਂ ਹੀ ਮੈਨੂੰ ਅਗਲਾ ਘਰ ਸੁਣਾਉਣ ਡੈ ਪੈਂਦੀਆਂ ਜੇ।
ਅਸੀਂ ਤੇ ਤੂੰ ਤੇ ਕਰਮੋ ਕੋਈ ਕੰਮ ਨਹੀਂ ਕੀਤਾ, ਅਸੀਂ ਤੇ ਪਿੱਛੇ ਇੰਨਾ ਇੰਨਾ ਕੰਮ ਕਰਦੇ ਰਹੇ ਸਾਰਾ ਸਾਰਾ, ਕਿਤੇ ਛੀ ਨਹੀਂ ਕੀਤੀ ਆਪਣੀਆਂ ਭਰਜਾਈਆਂ 'ਚ ਕੱਟੀ।
ਭਾਬੀ ਜੇ ਤੁਸੀਂ ਕੰਮ ਕਰਦੀਆਂ ਹੁੰਦੀਆਂ ਨਾ ਤੇ ਆਹ ਲੱਛਣ ਇੱਥੇ ਨਹੀਂ ਸੀ ਕਰਨੇ ਆਣ ਕੇ।
ਲੈ ਆ ਜ਼ਬਾਨ ਲੱਗ ਗਈ।
ਤੁਹਾਨੂੰ ਮੈਂ ਸਿੱਧੀ ਗੱਲ ਦੱਸਾਂ,
ਵੇਖ ਲਾ ਕਿੰਨਾ ਬੋਲਦੀ ਹੁਣ ਉਹਨੂੰ ਆਵਾਜ਼ ਆ ਆਵਾਜ਼।
ਮੈਂ ਤੂੰ ਹੀ ਮੈਨੂੰ ਮਜਬੂਰ ਕੀਤਾ, ਮੈਂ ਨਹੀਂ ਸੀ ਬੋਲਦੀ, ਤੂੰ ਹੀ ਮਜਬੂਰ ਕੀਤਾ ਵਾ।
ਨਾ ਕਰ ਕਰਮੋ, ਤੂੰ ਮੇਰੀ ਗੱਲ ਸੁਣ, ਤੂੰ ਨਾ ਹੁਣ।